ਤੇ ਅਸੀਂ ਉਦੋਂ ਬਾਅਦ ਮਿਰਚਾਂ ਲੈਣੀਆਂ ਸੀ, ਮਾਂ ਚੱਲ ਚਾਰੀ ਮਿਰਚਾਂ ਲੈ ਲਈਏ, ਅੱਧੀ ਕੁ ਕਿਲੋ ਲੈ ਲੈਂਦੇ ਹੈਗੇ, ਪਾ ਕੇ ਦੇਖ ਲੈਂਦੇ, ਜੇ ਵਧੀਆ ਹੋਈਆਂ ਤਾਂ ਲੈ ਲਾਂਗੇ। ਇਹ ਆਪਾਂ ਨੂੰ ਕੀ ਰੇਟ ਪਈਆਂ ਨੇ ਆਪਾਂ ਨੂੰ ਇਹ?
ਤੀਹ ਰੁਪਈਆ ਦੇ ਸੌ ਲਾਈ ਆ, ਪੰਜਾਹ ਦੀਆਂ ਹੋ ਗਈਆਂ।
ਹਾਂ, ਇਹ ਆਪਾਂ ਨੇ ਪੰਜਾਹ ਰੁਪਏ ਦੀਆਂ ਲਈਆਂ ਨੇ ਤੇ ਸਬਜ਼ੀ ਮੰਡੀ ਦੇ ਵਿੱਚ ਸੀਗੇ, ਬਾਈ ਕੋਲੋਂ ਲਈਆਂ ਨੇ ਮਿਰਚਾਂ ਆਪਾਂ ਨੇ। ਤੇ ਟਮਾਟਰ ਤੇ ਆ ਵੀ ਲੈ ਲਏ ਸੀਗੇ, ਅਦਰਕ ਤੇ ਟਮਾਟਰ ਜੀ ਵੀ ਲੈ ਲਏ। ਪਹਿਲਾਂ ਦਵਾਈ ਲਿਆਂਦੀ ਸੀਗੀ ਤੇ ਬਸ ਹੁਣ ਚੱਲਦੇ ਆਂਗੇ, ਇੱਕ ਦੋ ਕੰਮ ਜਿਹੜੇ ਹੋਰ ਨੇ ਨਿਬੇੜ ਲਈਏ। ਚੱਲੀਏ, ਚਲੋ ਫਿਰ ਚੱਲਦੇ ਆਂ। ਵੀ ਮਾਤਾ ਦਾ ਮੰਦਿਰ ਹੈ ਜੀ, ਮਾਤਾ ਸੀਤਲਾ ਦਾ ਮੰਦਿਰ ਬਹੁਤ ਵਧੀਆ ਬਣਾਤਾ। ਪਹਿਲਾਂ ਛੋਟਾ ਜਿਹਾ ਹੁੰਦਾ ਸੀਗਾ ਤੇ ਹੁਣ ਤਾਂ ਬੜਾ ਵਧੀਆ ਬਣ ਗਿਆ ਜੀ ਮੰਦਿਰ ਮਾਤਾ ਦਾ। ਦੇਖੋ ਸੰਗਤਾਂ ਵੀ ਆ ਰਹੀਆਂ ਨੇ। ਇਹ ਸਮਾਣੇ ਜੇ ਬਿਲਕੁਲ ਤਹਿਸੀਲ ਦੇ ਸਾਹਮਣੇ ਆ ਜੀ। ਜੈ ਹੋ ਮਾਤਾ ਦੀ। ਮਾਤਾ ਜੀ ਦਾ ਮੰਦਿਰ ਆ ਇਹ। ਮੰਦਿਰ ਤਹਿਸੀਲ ਦੇ ਸਾਹਮਣੇ ਹੈਗਾ ਬਿਲਕੁਲ। ਦੇਖੋ ਪਿੱਛੇ ਬੜਾ ਵਧੀਆ ਹੈਗਾ। ਤੇ ਆਜੋ ਬਾਕੀ ਚੱਲਦੇ ਆ, ਕਰਦੇ ਆ ਕੰਮ ਕਾਰ ਕੋਈ। ਸਮਾਣੇ ਵੀ ਮੜੀਆਂ ਦਾ ਨਕਸ਼ਾ ਬਦਲਿਆ ਪਿਆ, ਬੜਾ ਵਧੀਆ ਕਰ ਰੱਖਿਆ ਹੈਗਾ। ਸਮਾਣੇ ਮੜੀਆਂ 'ਚ ਪਾਰਕ ਬਣਾਇਆ ਹੈਗਾ। ਆ ਇਧਰ ਭਗਵਾਨ ਜੀ ਦੀ ਫੋਟੋ ਲੱਗੀ ਹੋਈ ਹੈਗੀ ਤੇ ਪਾਰਕ ਬੜਾ ਵਧੀਆ ਬਣਾਇਆ ਹੋਇਆ। ਹਰਦੀਪ ਆਇਆ, ਤੈਨੂੰ ਪਾਰਕ 'ਚ ਘੁਮਾਵਾਂ। ਬਹੁਤ ਵਧੀਆ ਪਾਰਕ ਬਣਾਇਆ, ਤੁਹਾਨੂੰ ਦਿਖਾਉਂਦੇ ਹੈਗੇ। ਹਰਦੀਪ ਵੀ ਅੱਜ ਮਸਾਂ ਆਇਆਗਾ, ਲਿਆਂਦਾ ਇਹਨੂੰ ਅੱਜ ਖਿੱਚ ਕੇ ਪਾਰਕ 'ਚ, ਮਾਂ ਚਲਾ ਜਾ। ਕਿਆ ਮੈਂ ਤੈਨੂੰ ਗਰਮੀ ਲੱਗ ਰਹੀ ਹੈ?
ਬਹੁਤ ਠੰਡ ਲੱਗ ਰਹੀ ਹੈ।
ਠੰਡ ਲੱਗ ਰਹੀ ਹੈ ਨਾ। ਦੇਖੋ ਆ ਜੀ ਪਾਰਕ, ਬਹੁਤ ਵਧੀਆ ਸੋਹਣਾ ਪਾਰਕ ਬਣਾ ਰੱਖਿਆ ਹੈਗਾ ਸਮਾਣੇ।
ਜਿਹਨੇ ਆਣਾ ਬਈ ਘੁੰਮਣ ਵਾਸਤੇ ਆ ਸਕਦਾ।
ਬਿਲਕੁਲ ਘੁੰਮਣ ਵਾਸਤੇ ਹੀ ਆਉਣਾ। ਕਈ ਵਾਰੀ ਕਿਸੇ ਦੀ ਬੱਸ ਬੁੱਸ ਲੇਟ ਹੋ ਜੇ ਹਨਾ, ਇੱਥੇ ਵੀ ਦੋ ਘੰਟੇ ਬੰਦਾ ਕੱਢ ਸਕਦਾ ਹੈਗਾ ਜਿਵੇਂ ਮਰਜ਼ੀ। ਬਹੁਤ ਸੋਹਣਾ ਪਾਰਕ ਬਣਾ ਆ।
ਵੜਨ ਸਾਰ ਸਾਹਮਣੇ
ਇੱਧਰ ਕ੍ਰਿਸ਼ਨ ਮਹਾਰਾਜ ਜੀ ਦੇ ਰਥ ਦੀ ਤਸਵੀਰ ਇੱਧਰ ਲੱਗ ਰਹੇ ਨੇ।
ਲਾਲ ਦਾ ਮੰਦਿਰ।
ਦੇਖੋ ਜਵਾਕਾਂ ਨੇ ਆਪਦੀ ਅੱਡ ਪਿੱਚ ਤਿਆਰ ਕਰ ਲਈ। ਜੋਬਨ ਕੱਪੜੇ ਕੱਢੀ ਫਿਰਦਾ। ਜੋਬਨ ਕਹਿੰਦਾ ਮੈਂ ਕਬੱਡੀ ਖੇਡਣੀ ਹੈਗੀ। ਜੋਬਨ ਕਬੱਡੀ ਖੇਡਣੀ ਆ ਓਏ। ਤੇ ਇਹਨਾਂ ਨੇ ਆਪਦੀ ਅੱਡ ਪਿੱਚ ਬਣਾਈ ਹੈਗੀ ਇੱਥੇ ਖੇਡਣ ਵਾਸਤੇ। ਤੇ ਮੈਂ ਤੇ ਮੀਕਾ ਆ ਗਏ ਤੇ ਇੱਧਰ ਨੂੰ ਘੁੰਮਣ ਨੂੰ ਖੇਤ ਕਣੀ ਨੂੰ, ਬਾਬਾ ਜੀ ਦੇ ਖੇਤ ਇੱਧਰ ਆ ਗਏ। ਤੇ ਐਤਕੀ ਗਰਮੀ ਬਹੁਤ ਆ ਗਈ, ਬਹੁਤ ਜ਼ਿਆਦਾ ਹੋਇਆ। ਮੀਕੇ ਕੀ ਚੱਕਰ ਗਰਮੀ ਦਾ ਐਤਕੀ? ਹੈਂ, ਗਰਮੀ ਜ਼ਿਆਦਾ ਹੈ ਤੇ ਕੀ ਕੀ ਬਣੂਗਾ ਗਰਮੀ ਦਾ, ਬਹੁਤ ਜ਼ਿਆਦਾ ਗਰਮੀ। ਤੇ ਐਤਕੀ ਤੁਹਾਨੂੰ ਦਿਖਾਉਂਦੇ ਆ ਨਾ, ਐਤਕੀ ਮੱਕੀ ਦੇ ਉੱਤੇ ਬਹੁਤ ਘੱਟ ਜਿਹੜਾ ਫਲ ਜਿਹਾ ਪਿਆ ਹੈਗਾ। ਪਤਾ ਨਹੀਂ ਕੀ ਕਾਰਨ ਹੈ ਤੇ ਗਰਮੀ ਗੁਰਮੀ ਕਰਕੇ ਮੱਕੀਆਂ ਦਾ ਫਲ ਬਹੁਤ ਘੱਟ ਹੈਗਾ।
ਆਹ ਬੈਠਾਗਾ ਭਗਤ ਇੱਕ ਵਿੱਚ ਵੜਿਆ, ਇਹਨੂੰ ਗਰਮੀ ਆ ਰਹੀ ਹੈ ਕਿ ਮੈਨੂੰ ਲੱਗਦਾ ਗਰਮੀ ਆ ਰਹੀ ਹੈ ਓਏ। ਆਹ ਦੇਖੋ, ਇਹਦੀ ਸਾਰੀਆਂ ਮੱਕੀਆਂ ਨਾ ਫਲ ਜਿਹਾ ਬਹੁਤ ਘੱਟ ਚੱਕਿਆ ਹੋਇਆ ਹੈਗਾ, ਕੁੱਕੜੀਆਂ ਜਿਹਾ ਬਹੁਤ ਘੱਟ ਨੇ, ਪਤਾ ਨਹੀਂ ਗਰਮੀ ਦੀ ਘਾਟ ਕਰਕੇ ਹੈਗੀ ਇਹ, ਪਤਾ ਨਹੀਂ ਕੀ ਚੱਕਰ ਆ। ਲੱਗਦਾ ਇੱਧਰ ਜਿਆਦੀ ਉਹਨਾਂ ਨੇ ਪੌਦ ਬੀਜ ਲਈ, ਇਹ ਮੱਕੀ ਕਰਕੇ ਬੀਜੀ ਹੋਣੀ ਸ਼ਾਇਦ ਵੀ ਇਹ ਮੱਕੀ ਵੱਢ ਕੇ ਉਹਦੇ ਲਾ ਲੱਗ ਜੂਗੀ। ਉਹ ਵਾਹਿਗੁਰੂ, ਤੇ ਲਾਈਟ ਆਊਗੀ ਫੇਰ ਨਹਾਉਂਦੇ ਆਗੇ, ਜਦੋਂ ਲਾਈਟ ਆ ਗਈ ਨਾ ਫੇਰ ਨਹਾਵਾਂਗੇ। ਬਾਕੀ ਪਤਾ ਨਹੀਂ ਕੀ ਚੱਕਰ ਹੋ ਗਿਆ ਮੱਕੀਆਂ ਦਾ, ਤੇ ਕੀ ਝਾੜ ਘੱਟਾ ਥੋੜਾ ਜਿਹਾ ਐਤਕੀ, ਚਾਰ ਚੂਰ ਵਾਸਤੇ ਵਧੀਆ ਨਹੀਂ ਗੀਆਂ ਇਹ।